ਫਿਲੌਰ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਗਟ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ। ਫਿਲੌਰ, ਗਿਆਰਾਂ ਫਰਵਰੀ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਫਿਲੌਰ ਦੀਆਂ ਸਮੂਹ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਅੱਜ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਕੱਢੀ ਗਈ। ਸ਼ੋਭਾ ਯਾਤਰਾ ਦੀ ਸ਼ੁਰੂਆਤ ਸਾਬਕਾ ਮੁੱਖ ਮੰਤਰੀ ਸ੍ਰੀ ਚਰਨਜੀਤ ਸਿੰਘ ਚੰਨੀ ਨੇ ਗੁਬਾਰੇ ਛੱਡ ਕੇ ਕੀਤੀ। ਉਹ ਅੱਜ ਦੇ ਮੁੱਖ ਮਹਿਮਾਨ ਸਨ। ਇਸ ਮੌਕੇ ਤੇ ਸੰਤ ਸ਼ਮਸ਼ੇਰ ਸਿੰਘ ਜੰਗੇੜਾ, ਸੰਤ ਬਾਬਾ ਸੁਖਵਿੰਦਰ ਸਿੰਘ, ਬਾਬਾ ਪਰਮਜੀਤ ਦਾਸ ਨਗਰ ਵਾਲੇ, ਪ੍ਰਧਾਨ ਰਾਜਾ ਸੰਧੂ, ਤਾਰਾ ਚੰਦ ਜੱਖੂ ਜਨਰਲ ਸਕੱਤਰ, ਸੋਹਨ ਲਾਲ, ਚਮਨ ਲਾਲ, ਬਲਬੀਰ ਸਿੰਘ, ਮਨੋਜ ਕੁਮਾਰ, ਹਰੀ ਸਿੰਘ, ਰਾਜਕੁਮਾਰ, ਚਰਨਜੀਤ ਭੱਟੀ, ਮੋਹਨ ਲਾਲ ਚੰਦੜ, ਸ੍ਰੀ ਪ੍ਰਿਥਵੀਪਾਲ ਸਿੰਘ ਖਹਿਰਾ, ਸੁਖਦੇਵ ਸਿੰਘ ਲੰਬਾੜਦਾਰ ਅਤੇ ਸ਼ਹਿਰ ਦੇ ਪਤਵੰਤੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਹਾਜ਼ਰ ਸਨ। ਇਹ ਸ਼ੋਭਾ ਯਾਤਰਾ ਫਿਲੌਰ ਤੋਂ ਜਦੋਂ ਪਿੰਡ ਗੜਾ, ਪੁਲਿਸ ਕਲੋਨੀ, ਡਾਕਟਰ ਅੰਬੇਦਕਰ ਚੌਂਕ ਪੁੱਜੀ ਤਾਂ ਭਾਰੀ ਗਿਣਤੀ ਵਿੱਚ ਸੰਗਤਾਂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ ਦੇ ਨਾਅਰਿਆਂ ਨਾਲ ਆਸਮਾਨ ਗੂੰਜ ਉੱਠਿਆ। ਸ਼ੋਭਾ ਯਾਤਰਾ ਜਦੋਂ ਨੂਰਮਹਿਲ ਰੋਡ ਫਿਲੌਰ ਪੁੱਜੀ ਤਾਂ ਉੱਥੋਂ ਦੀਆਂ ਸੰਗਤਾਂ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਈਆਂ। ਸ਼ੋਭਾ ਯਾਤਰਾ ਪਿੰਡ ਨੰਗਲ, ਰਾਮਗੜ੍ਹ ਬਾਈਪਾਸ ਤੋਂ ਹੁੰਦੀ ਹੋਈ ਜਦੋਂ ਫਿਲੌਰ ਕਿਲਾ ਰੋਡ ਤੇ ਪੁੱਜੀ ਤਾਂ ਸੜਕ ਦੇ ਦੋਵੇਂ ਪਾਸੇ ਖੜੀਆਂ ਸੰਗਤਾਂ ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ ਦੇ ਨਾਅਰੇ ਲਗਾ ਰਹੀਆਂ ਸਨ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ, ਵਰਕਰ ਭਾਰੀ ਗਿਣਤੀ ਵਿੱਚ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ। ਇਸ ਵਾਰ ਸੰਗਤਾਂ ਦਾ ਅਥਾਹ ਰਸ਼ ਸੀ। ਸੰਗਤਾਂ ਲਈ ਥਾਂ-ਥਾਂ ਲੰਗਰ ਸਮਾਜ ਸੇਵੀ ਸੰਗਤਾਂ, ਧਾਰਮਿਕ ਜਥੇਬੰਦੀਆਂ ਵੱਲੋਂ ਲਗਾਏ ਗਏ ਸਨ। ਪੁਲਿਸ ਪ੍ਰਬੰਧ ਬਹੁਤ ਸਖਤ ਸਨ। ਭਾਰੀ ਗਿਣਤੀ ਵਿੱਚ ਪੁਲਿਸ ਤੈਨਾਤ ਸੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਾਂਜੀ, ਠੀਕ ਹੈ। ਇੱਧਰ, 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 ਇੱਧਰ ਰੱਖਿਆ ਜੀ, ਇੱਧਰ ਜੀ, ਇੱਧਰ, ਇੱਧਰ।
ਸਤਿਗੁਰੂ ਮਹਾਰਾਜ ਕੀ ਜੈ। ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਓਕੇ ਜੀ। ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੀ। ਆਓ ਤੁਸੀਂ ਵੀ। ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ।
ਅੱਜ ਸਵੇਰੇ ਨੌਂ ਵਜੇ ਸ਼ੋਭਾ ਯਾਤਰਾ ਸ੍ਰੀ ਗੁਰੂ ਦਾਸ ਭਵਨ ਫਿਲੌਰ ਤੋਂ ਆਰੰਭ ਹੋਈ ਸੀ। ਤੋਂ ਰਸਤੇ ਵਿੱਚ ਪਿੰਡਾਂ ਦੀ ਪਰਿਕਰਮਾ ਕਰਦੇ ਹੋਏ ਇਸ ਵੇਲੇ ਪਿੰਡ ਗੜਾ ਵਿਖੇ ਪਹੁੰਚੀ ਆ। ਤਾਂ ਸਵਾਗਤ ਕਰਨ ਲਈ ਸ੍ਰੀ ਗੁਰੂ ਦਾਸ ਗੁਰਦੁਆਰਾ ਨਵਾਂ ਸ਼ਹਿਰ ਰੋਡ ਫਿਲੌਰ ਤੇ ਸਮੂਹ ਸੰਗਤਾਂ ਇੱਥੇ ਖੜੀਆਂ ਨੇ ਸਵਾਗਤ।
ਮੇਰਾ ਪਰਿਵਾਰ ਵੀ ਅੱਜ ਆਇਆ, ਕਲਸੀ ਪਰਿਵਾਰ ਔਰ ਕਲ- ਕਲੇਰ ਪਰਿਵਾਰ। ਉਹਨਾਂ ਦੇ ਗੁਰ
ਜਿਹੜੀ ਡੀਜੇ ਵਾਲੀਆਂ ਗੱਡੀਆਂ ਆ, ਉਹਨੂੰ ਸ਼ੋਭਾ ਯਾਤਰਾ ਦੇ ਵਿੱਚ ਨੋ ਐਂਟਰੀ ਹੈ। ਪਹਿਲੇ ਅਸੀਂ ਇਸ਼ਤਿਹਾਰ ਤੇ ਦਿੱਤਾ, ਇਸ ਕਰਕੇ ਜਿਹੜੇ ਵੀ ਸੇਵਾਦਾਰ ਲੈ ਕੇ ਆਏ ਆ, ਉਹ ਪਹਿਲੇ ਹੀ ਸਾਈਡ ਤੇ ਕਰ ਲੈਣ। ਸੋ ਧੰਨਵਾਦ।
ਸੋ ਇੱਕ ਦੋ ਮਿੰਟ ਦੇ ਵਿੱਚ ਹੀ ਸ਼ੋਭਾ ਯਾਤਰਾ ਦਾ ਇੱਥੋਂ ਸਵਾਗਤ ਕਰ ਕਰਕੇ ਅੱਗੇ ਚਾਲੇ ਪਾਏ ਜਾਣੇ ਨੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਇਕੱਠੀਆਂ ਹੋ ਕੇ ਖੜਨ, ਤਾਂ ਕਿ ਆਪਾਂ ਆਈ ਹੋਈ ਮਹਾਨ ਸ਼ੋਭਾ ਯਾਤਰਾ ਦਾ ਇੱਥੋਂ ਸਵਾਗਤ ਕਰ ਸਕੀਏ।
ਦੁੱਖ ਆਵੇ ਨਾ ਕੋਈ ਨੇੜੇ, ਭਰੇ ਖੁਸ਼ੀਆਂ ਨਾ ਵੇੜੇ। ਦੁੱਖ ਆਵੇ ਨਾ ਕੋਈ ਨੇੜੇ, ਭਰੇ ਖੁਸ਼ੀਆਂ ਨਾ ਵੇੜੇ। ਸਾਡਾ ਰਾਖਾ ਕਾਂਚੀ ਵਾਲਾ, ਸਾਡਾ ਰਾਖਾ ਕਾਂਚੀ ਵਾਲਾ, ਤਾਈਓ ਵਿਗੜੇ ਨਾ ਕੱਖ। ਸਾਡਾ ਰਾਖਾ ਕਾਂਚੀ ਵਾਲਾ, ਤਾਈਓ ਵਿਗੜੇ ਨਾ ਕੱਖ। ਸਾਡੇ ਸਿਰ ਉੱਤੇ ਰੰਬੀ ਵਾਲੇ ਬਾਬੇ ਦਾ ਏ ਹੱਥ। ਰੰਬੀ ਵਾਲੇ ਬਾਬੇ ਦਾ ਏ ਹੱਥ। ਸਾਡੇ ਸਿਰ ਉੱਤੇ ਰੰਬੀ ਵਾਲੇ ਬਾਬੇ ਦਾ ਏ ਹੱਥ। ਰੰਬੀ ਵਾਲੇ ਬਾਬੇ ਦਾ ਏ ਹੱਥ। ਦੁੱਖ ਆਵੇ ਨਾ ਕੋਈ ਨੇੜੇ, ਭਰੇ ਖੁਸ਼ੀਆਂ ਰੰਬੀ ਵਾਲੇ। ਉਹ ਸਾਡੇ ਸਿਰ ਉੱਤੇ ਰੰਬੀ ਵਾਲੇ ਬਾਬੇ ਦਾ ਏ ਹੱਥ। ਸਾਡੇ ਸਿਰ ਉੱਤੇ ਰੰਬੀ ਵਾਲੇ। ਉਹੀ ਮੋਹੀ ਵਾਲਾ ਅੰਤਰ ਕੱਢਦਾ।
ਜੜ੍ਹਾਂ ਜੋ ਵੱਢਦਾ, ਪਾਪ ਤੇ ਜ਼ੁਲਮ ਦੀਆਂ ਜੜ੍ਹਾਂ ਜੋ ਵੱਢਦਾ।
ਵਿੱਕੀ ਪਾਸੀ ਜੀ, ਮੋਨਿਕਾ ਪਾਸੀ ਜੀ, ਬਹੁਤ ਸਾਰਾ ਪੁਰਸ਼ ਵੀ ਟਰਾਲੀ ਦੇ ਬਿਰਾਜਮਾਨ ਨੇ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਇੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰਾਜ ਦੀ ਦੇਖੋ ਇੱਧਰ।
ਰਵਿਦਾਸ ਜੀ ਦੇ ਸੁਪਨਿਆਂ ਦਾ ਬੇਗਮਪੁਰਾ ਵਸਾਈਏ। ਧੰਨਵਾਦ। ਫਿਰ ਇੱਕ ਵਾਰ ਪ੍ਰਬੰਧਕਾਂ ਨੂੰ ਮੁਬਾਰਕਬਾਦ।
ਪਰਮਾਨੰਦ ਜੀ, ਖੋਲ ਕੇ, ਖੋਲ ਕੇ।
ਬਹੁਤ ਬਹੁਤ ਧੰਨਵਾਦ ਜੀ। ਕੀਰਤਨ 'ਚ ਆਪਣੀ ਹਾਜ਼ਰੀ ਲਵਾਈ ਹੈ। ਉਹ ਇੱਕ ਬੈਨਰ ਲੈ ਕੇ ਖੜੇ ਨੇ ਭਾਈ ਸਾਹਿਬ, ਉਹ ਲਿਖਦੇ ਹੁੰਦੇ ਆ ਵੀ ਕੁੱਖ ਵਿੱਚ ਧੀ ਤੇ ਜ਼ਮੀਨ 'ਚ ਪਾਣੀ, ਜੇ ਮੁੱਕ ਗਿਆ ਤਾਂ ਸਮਝੋ ਖਤਮ ਕਹਾਣੀ। ਇਸ ਗੱਲ ਨੂੰ ਇਹਨਾਂ ਨੇ ਪ੍ਰੋਤਸਾਹਨ ਕੀਤਾ ਆ, ਬਹੁਤ ਵਧੀਆ ਗੱਲ ਆ। ਤੋ ਜਿਹੜਾ ਧੀਆਂ ਦਾ ਇਹਨਾਂ ਨੇ ਕਾਫੀ ਉਹਨੂੰ ਉਤਸ਼ਾਹ ਕੀਤਾ ਉਸ ਗੱਲ ਨੂੰ, ਅਸੀਂ ਵੀ ਇਸ ਗੱਲ ਦਾ ਸਮਰਥਨ ਕਰਦੇ ਹਾਂ। ਉਹ ਕਹਿੰਦੇ ਹੁੰਦੇ ਆ, ਪੁੱਤਰ ਜ਼ਮੀਨ ਬਣਾਉਂਦੇ ਤੇ ਧੀਆਂ ਦੁੱਖ।
ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀਨ ਸਮੂਹ ਸੰਗਤਾਂ, ਸੰਤ ਮਹਾਰਾਜ,
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਸ਼੍ਰੀ ਪਰਮਾਨੰਦ ਜੀ ਚੇਅਰਮੈਨ, ਸ਼੍ਰੀ ਰਾਜਕੁਮਾਰ ਸੰਧੂ ਜੀ, ਰਾਮ ਮੂਰਤੀ ਪ੍ਰਧਾਨ ਜੀ, ਉਹ ਸੰਗਤਾਂ ਨੂੰ ਦਿਖਾਓਗੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਫਿਲੌਰ ਦੇ ਵਿੱਚ ਸੰਗਤਾਂ ਵੱਲੋਂ ਗੁਰੂ ਸਾਹਿਬ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਬੜੀ ਵਿਸ਼ਾਲ ਸ਼ੋਭਾ ਯਾਤਰਾ ਦੀ ਸ਼ੁਰੂਆਤ ਹੋ ਰਹੀ ਹੈ। ਮੈਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਗੁਰੂ ਰਵਿਦਾਸ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਤੇ ਔਰ ਅੱਜ ਦੇ ਸ਼ੋਭਾ ਯਾਤਰਾ ਦੇ ਮੌਕੇ ਤੇ ਮੈਂ ਕੋਟਨ ਕੋਟ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਗੁਰੂ ਰਵਿਦਾਸ ਜੀ ਨੇ ਇੱਕ ਅੰਦੋਲਨ ਖੜਾ ਕੀਤਾ ਅਣਖ ਦਾ, ਬਰਾਬਰੀ ਦਾ, ਸਵੈਮਾਨ ਔਰ ਆਤਮ ਨਿਰਭਰਤਾ ਦਾ। ਤੋ ਅਸੀਂ ਜਦੋਂ ਜਸ਼ਨ ਮਨਾਉਂਦੇ ਆ ਗੁਰੂ ਜੀ ਦੇ ਜਨਮ ਦਿਨ ਤੇ, ਤਾਂ ਸਾਨੂੰ ਇਹ ਲੇਖਾ ਜੋਖਾ ਵੀ ਕਰਨਾ ਚਾਹੀਦਾ ਕਿ ਜਿਹੜਾ ਗੁਰੂ ਸਾਹਿਬ ਨੇ ਅੰਦੋਲਨ ਸਾਨੂੰ ਬਣਾ ਕੇ ਦਿੱਤਾ ਅਣਖ ਦਾ, ਬਰਾਬਰੀ, ਸਵੈਮਾਨ ਔਰ ਆਤਮ ਨਿਰਭਰਤਾ ਦਾ, ਉਸ ਦਿਸ਼ਾ 'ਚ ਅਸੀਂ ਕਿੰਨਾ ਅੱਗੇ ਵਧੇ, ਕਿੰਨੀ ਤਿਆਰੀ ਅਸੀਂ ਕੀਤੀ ਆ, ਕਿੰਨਾ ਅਸੀਂ ਕੌਮ ਨੂੰ ਜਾਗਰੂਕ ਕਰ ਪਾਏ ਆ, ਚੇਤਨ ਕਰ ਪਾਏ ਆ, ਸੰਗਠਿਤ ਕਰ ਪਾਏ ਆ। ਤਾਂ ਮੈਂ ਅੱਜ ਦੇ ਮੌਕੇ ਤੇ ਸਾਰੀਆਂ ਹੀ ਗੁਰੂ ਰਵਿਦਾਸ ਸਭਾਵਾਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਜੇ ਗੁਰੂ ਸਾਹਿਬ ਛੇ ਸੌ ਸਾਲ ਪਹਿਲਾਂ ਗੁਲਾਮੀ ਦਾ ਖਾਤਮਾ ਕਰਕੇ ਬਰਾਬਰੀ ਵਾਲਾ ਸਮਾਜ, ਰਾਜ ਔਰ ਅਰਥ ਪ੍ਰਬੰਧ ਬਣਾਉਣਾ ਚਾਹੁੰਦੇ ਸੀ, ਆਓ ਆਪਾਂ ਅੱਜ ਸਾਰੇ ਇਹ ਸੰਕਲਪ ਲਈਏ ਕਿ ਗੁਰੂ ਸਾਹਿਬ ਦੀ ਸੋਚ ਦਾ ਬੇਗਮਪੁਰਾ ਵਸਾਉਣ ਦੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸੋਚ ਨੂੰ ਰਾਜਨੀਤਿਕ ਖੇਤਰ 'ਚ ਆਪਣਾ ਆਦਰਸ਼ ਮੰਨ ਕੇ ਸਾਹਿਬ ਕਾਂਸ਼ੀ ਰਾਮ ਜੀ ਨੂੰ, ਭੈਣ ਮਾਇਆਵਤੀ ਜੀ ਨੂੰ ਰਾਜਨੀਤਿਕ ਤੌਰ ਤੇ ਆਪਣਾ ਲੀਡਰ ਪ੍ਰਵਾਨ ਕਰਕੇ ਅਸੀਂ ਗੁਰੂ ਸਾਹਿਬ ਦੀ ਸੋਚ ਦਾ ਬੇਗਮਪੁਰਾ ਵਸਾਉਣ ਲਈ ਇਕਜੁੱਟ ਹੋਈਏ, ਸਮਾਜ ਨੂੰ ਚੇਤਨ ਕਰੀਏ, ਜਾਗਰੂਕ ਕਰੀਏ, ਤਾਂ ਕਿ ਅੱਜ ਵੀ ਜੋ ਫਰੀਦਕੋਟ ਦੇ ਵਿੱਚ ਘਟਨਾ ਘਟੀ ਜੈਤੋ ਵਿਧਾਨ ਸਭਾ ਦੇ ਚੰਦਭਾਨ ਪਿੰਡ ਦੇ ਵਿੱਚ, ਤੋਂ ਐਸੀਆਂ ਘਟਨਾਵਾਂ ਦਾ ਪੱਕੇ ਤੌਰ ਤੇ ਜ਼ਬਰ ਦੀਆਂ ਘਟਨਾਵਾਂ, ਅਨਿਆਂ ਦੀਆਂ ਘਟਨਾਵਾਂ ਦਾ ਅੰਤ ਪੱਕੇ ਤੌਰ ਤੇ ਸਿਰਫ ਸੱਤਾ ਹਾਸਲ ਕਰਕੇ ਹੀ ਕੀਤਾ ਜਾ ਸਕਦਾ।